90 ਦਿਨ ਦਾ ਲਿਖਿਆ ਵਾ ਸੀਗਾ, ਯਾਨੀ
ਮਿਲਦਾ ਨਹੀਂ ਸੀ ਨਾ। ਹੁਣ ਕੀ ਹੈ? ਹੁਣ 125 ਦਿਨ ਕੀਤੇ ਆ ਇਸ ਗਵਰਨਮੈਂਟ ਨੇ। 125 ਦਿਨ ਦਾ ਕੰਮ ਮਿਲੂਗਾ, ਉਹ ਵੀ ਗਾਰੰਟੀ। ਜੇ ਤੁਹਾਨੂੰ ਉਹਦੇ ਚੋਂ 7 ਦਿਨਾਂ ਦੇ, ਮਤਲਬ 7 ਦਿਨ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਨਹੀਂ ਕੰਮ ਮਿਲ ਰਿਹਾ ਨਾ, ਤੁਹਾਨੂੰ ਉਹਦੇ ਮੁਤਾਬਕ ਇੱਕ ਰੋਜ਼ਗਾਰ ਭੱਤਾ ਮਿਲੂਗਾ।
ਠੀਕ ਹੈ।
ਭੱਤੇ ਦੇ ਰੂਪ ਚ ਨਾ, ਤੁਸੀਂ ਘਰ ਬੈਠੇ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਇੱਕ ਹਫ਼ਤਾ ਵੇਟ ਕਰਨਗੇ, ਉਹਦੇ ਵਾਸਤੇ ਵੀ ਟੀਮ ਤਿਆਰ ਹੋ ਰਹੀ ਹੈ, ਉਹ ਤੁਹਾਨੂੰ ਰੋਜ਼ਗਾਰ ਦੇ ਰੂਪ 'ਚ ਮਿਲੂਗਾ। ਬਾਕੀ ਇੱਕ ਮਹੀਨਾ ਹਾੜੀ ਦੀ ਫਸਲ ਵਾਸਤੇ ਤੇ ਇੱਕ ਮਹੀਨਾ ਝੋਨੇ ਦੀ ਫਸਲ ਵਾਸਤੇ। ਪਹਿਲਾਂ ਕੀ ਸੀਗਾ, ਉਹ ਕਹਿੰਦੇ ਸਾਨੂੰ ਮਜ਼ਦੂਰ ਨਹੀਂ ਮਿਲਦੇ ਕਿ ਵੀ ਨਰੇਗਾ 'ਚ ਕੰਮ ਕਰਦੇ ਆ। ਹੁੰਦੀ ਸੀ ਨਾ ਇਹ ਪ੍ਰੋਬਲਮ, ਉਹ ਕਹਿੰਦੇ ਸਾਨੂੰ ਮਜ਼ਦੂਰ ਨਹੀਂ ਮਿਲਦੇ ਗੇ। ਪਰ ਹੁਣ ਕੀ ਹੈ, ਇੱਕ ਮਹੀਨਾ ਤੁਸੀਂ ਆਪਣਾ ਕੰਮ ਮਰਜ਼ੀ ਨਾਲ ਕਰ ਸਕਦੇ ਹੋ। ਨਰੇਗਾ ਅਗਰ ਚਾਹੇ ਤਾਂ ਨਰੇਗਾ 'ਚ ਕੰਮ ਕਰ ਸਕਦੇ ਹੋ, ਨਹੀਂ ਤਾਂ ਆਪਣੀ ਤੁਹਾਡੇ ਉਹ ਕਟਿੰਗ ਨਹੀਂ ਕਰਨਗੇ, ਤੁਹਾਡਾ ਕਾਰਡ ਕੱਟ ਦੇਣਗੇ। ਠੀਕ ਹੈ ਨਾ? ਪਹਿਲਾਂ ਸੀਗਾ ਵੀ ਤੁਸੀਂ ਕੰਮ ਤੇ ਨਹੀਂ ਆਉਂਦੇਗੇ, ਤੁਹਾਡਾ ਕਾਰਡ ਕੱਟਾਂਗੇ ਅਸੀਂ। ਠੀਕ ਹੈ ਨਾ? ਹੁਣ ਕੀ ਹੈ, ਹੁਣ ਤੁਹਾਡਾ ਕਾਰਡ ਨਹੀਂ ਕੱਟਿਆ ਜਾਊਗਾ। ਤੁਸੀਂ ਆਪਣੀ ਕਣਕ ਵੀ ਵੱਢ ਸਕਦੇ ਹੋ ਤੇ ਤੁਹਾਡਾ ਨਰੇਗਾ ਦਾ ਕਾਰਡ ਵੀ ਮਤਲਬ ਸਾਬਤ ਰਹੂਗਾ, ਮਤਲਬ ਕੱਟਿਆ ਨਹੀਂ ਜਾਊਗਾ।
ਚਾਲੂ ਰਹੂਗਾ।
ਸਮਝ ਗਏ ਚੀਜ਼ ਨੂੰ? ਇਸ ਕਰਕੇ ਪਹਿਲਾਂ ਸੀਗਾ 100 ਦਿਨ ਦਾ ਸੀਗਾ ਵੈਸੇ ਗਾਰੰਟੀ, ਹੁਣ ਕਾਨੂੰਨ ਬਣ ਗਿਆ ਇਹ 125 ਦਿਨ। ਤੇ ਦਿਹਾੜੀ ਪਹਿਲਾਂ ਕਿੰਨੀ ਸੀਗੀ? ਤੁਹਾਨੂੰ ਤਾਂ ਪਤਾ ਕਿੰਨੀ ਦਿਹਾੜੀ ਸੀ ਪਹਿਲਾਂ?
330।
ਹੈ? ਨਹੀਂ, ਪਹਿਲਾਂ ਕਿੰਨੀ ਸੀਗੀ ਇਸ ਤੋਂ ਪਹਿਲਾਂ?
ਪਹਿਲਾਂ 85 ਰੁਪਏ।
ਹੁਣ 360 ਰੁਪਏ। ਹੈ? 200 ਕੁਛ ਸੀ, 280 ਸੀ। ਤੇ ਹੁਣ ਕਿੰਨੀ ਕਰਤੀ? 360 ਰੁਪਏ। ਜਿਹੜੀ ਹੁਣ ਮਤਲਬ ਮੋਦੀ ਸਰਕਾਰ ਨੇ ਹੁਣ 360 ਦਿਹਾੜੀ ਕਰਤੀ ਹੈ। ਤੇ ਬਾਕੀ ਗਾਰੰਟੀ ਦਿੱਤੀ ਹੈ ਵੀ ਤੁਹਾਨੂੰ 100 ਦੀ ਬਜਾਏ 125 ਦਿਨ ਤੁਹਾਨੂੰ ਮਿਲੇਗਾ, ਮਿਲੇਗਾ ਕੰਮ। ਔਰ ਮਹੀਨੇ ਦਾ ਉਧਰ ਤੁਹਾਨੂੰ ਹਾੜੀ ਦੇ ਵਿੱਚ ਤੇ ਮਹੀਨਾ ਸਾਉਣੀ ਦੇ ਵਿੱਚ ਤੁਹਾਨੂੰ ਛੂਟ ਦਿੱਤੀ ਹੈ।
ਉਹ ਆਪਦਾ ਕੰਮ ਕਰ ਸਕਦੇ।
ਉਹ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਪਹਿਲਾਂ ਇਹ ਨਹੀਂ ਸੀ ਇਹ ਚੀਜ਼।
ਮਨਰੇਗਾ ਦਾ ਕੰਮ ਕਰ
ਹੈਂ? ਪਹਿਲਾਂ ਇਹ ਨਹੀਂ ਸੀ ਇਹ। ਤੇ ਬਾਕੀ ਹੋਰ ਇੱਕ ਸਭ ਤੋਂ ਵੱਡੀ ਗੱਲ, ਇਹਦੇ ਉੱਪਰ ਕੀ ਸੀਗਾ? ਇਹਦੇ ਵਿੱਚ ਪਤਾ ਕੀ ਸੀਗਾ? ਜਿਵੇਂ ਹੁਣ ਮੰਨ ਲਓ ਬੈਠਾ ਕੋਈ ਸੈਕਟਰੀ ਜਾਂ ਕੋਈ ਹੋਰ ਪੰਚਾਇਤ ਦਾ ਕੋਈ ਮੋਹਤਬਰ ਬੰਦਾ ਬੈਠਾ, ਉਹ ਲੇਡੀ ਮਤਲਬ ਘਰੇ ਬੈਠੇ ਤੇ ਕੰਮ ਉਹਨਾਂ ਦਾ ਚੱਲੀ ਜਾਂਦਾ ਸੀ, ਚੱਲਦਾ ਸੀ ਨਾ? ਤੁਹਾਨੂੰ ਪਤਾ ਇਸ ਚੀਜ਼ ਦੇ ਗਵਾਹ ਤੁਸੀਂ? ਪਰ ਬੰਦਾ ਕਿਤੇ ਬੈਠਾ ਤੇ ਉਹਦੀ ਦਿਹਾੜੀ ਪਈ ਜਾਂਦੀ ਹੈ। ਤੇ ਜਿਹੜਾ ਮਜ਼ਦੂਰ ਉੱਥੇ ਬੱਠਲ ਚੱਕਦਾ, ਵਿਚਾਰੀ ਮਾਂ ਜਾਂ ਕੋਈ ਵੀ ਹੈ, ਉਹਦੀ ਦਿਹਾੜੀ ਨਹੀਂ ਸੀ ਮਿਲਦੀ ਗੀ। ਹੁਣ ਕੀ ਕੀਤਾ? ਹੁਣ ਡਾਇਰੈਕਟ ਪੈਸੇ ਆਉਣਗੇ ਸਿੱਧੇ ਸਿੱਧੇ ਖਾਤੇ ਦੇ ਵਿੱਚ। ਪੰਚ ਹੋਊਗਾ, ਜਿਹੜਾ ਜਾਊਗਾ ਉਹਦੀ ਦਿਹਾੜੀ ਲੱਗੂਗੀ। ਉਹਦਾ ਪੰਚ ਹੋਊਗਾ ਤੇ ਤੁਹਾਡੇ ਪੈਸੇ ਖਾਤੇ 'ਚ ਆਉਣਗੇ, ਉਹ ਉਹਨਾਂ ਦੇ ਖਾਤੇ 'ਚ ਨਹੀਂ ਜਾਣਗੇ। ਜਿਹੜਾ ਉਹ ਸੀ ਨਾ ਘਪਲਾ, ਉਹ ਬੰਦ ਕਰਤਾ।
ਪੰਚ ਕਣਕ ਵਾਲੀ ਜਿਹੜੀ ਮਸ਼ੀਨ ਹੈ।
ਇਹ ਸਿਰਫ ਘਪਲਾ ਬੰਦ ਕੀਤਾ ਹੈ। ਹਾਂ, ਉਹ ਖਾਤੇ ਵਾਲੀ ਜਿਹੜੇ ਪੰਚ ਹੋਊਗੀ ਨਾ, ਉਹਦੇ ਕੋਲੇ ਉਹ ਹੋਊਗੀ, ਰਜਿਸਟਰ ਤੇ ਨਹੀਂ ਲੱਗਣੀ ਹਾਜ਼ਰੀ।
ਪੰਚ।
ਰਜਿਸਟਰ ਤੇ ਹਾਜ਼ਰੀ ਨਹੀਂ ਲੱਗਣੀ ਗੀ। ਉਹ ਪੰਚ ਹੋਊਗਾ, ਉਹ ਤੁਹਾਡੇ ਪੈਸੇ ਆਟੋਮੈਟਿਕਲੀ ਤੁਹਾਡੇ ਖਾਤੇ 'ਚ ਆਉਣਗੇ। ਪਹਿਲਾਂ ਤੁਸੀਂ ਮਿੰਨਤਾਂ ਕਰਦੇ ਨਾ, ਹੁਣ ਪਹਿਲਾਂ ਕਿੰਨੇ ਚਿਰ ਬਾਅਦ ਪੈਸੇ ਮਿਲਦੇ ਸੀ?
ਜਿਵੇਂ ਕਣਕ ਵਾਲੀ ਹੁੰਦੀ ਹੈ। ਪਹਿਲਾਂ ਕਿ 2 ਮਹੀਨੇ
2 ਮਹੀਨੇ ਬਾਅਦ, ਇੱਕ ਹਫ਼ਤੇ ਬਾਅਦ ਪੈਸੇ ਮਿਲਣਗੇ, ਇੱਕ ਹਫ਼ਤੇ ਬਾਅਦ। ਇਹ ਗਾਰੰਟੀ ਕਰਤੀ, ਇੱਕ ਹਫ਼ਤੇ ਤੁਹਾਨੂੰ ਨਹੀਂ ਪੈਸੇ ਮਿਲਦੇ, ਇੱਕ ਸ਼ਿਕਾਇਤ ਹੈ, ਐਪਲੀਕੇਸ਼ਨ ਨੰਬਰ ਆਊਗਾ, ਤੁਸੀਂ ਉਹ ਤੇ ਸ਼ਿਕਾਇਤ ਕਰ ਸਕਦੇ ਹੋ ਵੀ ਸਾਨੂੰ ਇੱਕ ਹਫ਼ਤਾ ਹੋ ਗਿਆ, ਸਾਨੂੰ ਪੈਸੇ ਨਹੀਂ ਮਿਲੇ। ਉਸੇ ਟਾਈਮ ਤੇ ਤੁਹਾਡੀ ਸੁਣਵਾਈ ਹੋਊਗੀ ਉੱਪਰਲੇ ਪੱਧਰ ਤੇ।
ਤੇ ਕੀ ਗੱਲ ਇਹ ਫਿਰ ਮਾੜੀ ਸਕੀਮ ਆ ਕਿ ਚੰਗੀ ਸਕੀਮ ਹੈ? ਹੈ ਚੰਗੀ ਸਕੀਮ ਹੈ ਨਾ। ਕਿੱਥੇ 100 ਦਿਨ ਮਿਲਦਾ ਸੀ ਕੰਮ, ਹੁਣ 125 ਦਿਨ ਮਿਲੇਗਾ। ਮਿਲੇਗਾ। ਜੇ ਤੁਹਾਨੂੰ ਕੰਮ ਨਹੀਂ ਮਿਲਦਾ, ਜੇ ਇੱਕ ਹਫ਼ਤਾ ਕੰਮ ਨਹੀਂ ਮਿਲਦਾ ਨਾ,
100 ਦਿਨ ਵੀ ਨਹੀਂ ਮਿਲਦਾ ਸੀ ਅੱਗੇ, 6 ਦਿਨ ਲਵਾ ਕੇ ਮੁੜ ਕੇ ਕਹੇ ਵੀ
ਉਹ ਘਰੇ ਬੈਠੇ ਆ ਹਾਜ਼ਰੀਆਂ ਲਾਉਂਦੇ ਜਿਹੜੇ ਕੰਮ ਤੇ ਜਾਂਦੇ ਨਹੀਂ ਪਏ, ਉਹ ਕੋਈ ਨਹੀਂ।
ਜੇ ਇੱਕ ਹਫ਼ਤਾ ਕੰਮ ਨਹੀਂ ਮਿਲਦਾ ਤੁਹਾਨੂੰ ਪੈਸੇ ਮਿਲਣਗੇ ਉਹਦੇ, ਠੀਕ ਹੈ ਨਾ? ਇਹ ਸਿਰਫ ਇੱਕ ਜਿਹੜੀ ਕਾਲਾ ਬਾਜ਼ਾਰੀ ਸੀ ਨਾ, ਜਿਹੜੇ ਇਹਨਾਂ ਦੀ ਮਨਮਰਜ਼ੀ ਚੱਲਦੀ ਸੀ ਪੰਚਾਇਤਾਂ ਦੀ ਜਾਂ ਹੋਰ ਕਿਸੇ ਦੀ, ਉਹ ਬੰਦ ਕੀਤੀ ਹੈ, ਠੀਕ ਹੈ।
ਅੱਧੋ ਦੀ ਕਰਕੇ ਸਹੀ ਤਰ੍ਹਾਂ ਉੱਤੇ ਕਰਤਾ ਕੰਮ ਵਧੀਆ।
ਇਸ ਕਰਕੇ ਇਹ ਇਸ ਕਾਨੂੰਨ ਨੂੰ ਕਹਿੰਦੇ ਵੀ ਮਾੜਾ ਕਾਨੂੰਨ ਹੈ। ਕਾਨੂੰਨ ਬਹੁਤ।
ਇੱਕ ਹੋਰ ਗੱਲ ਹੈ ਜੀ, ਥੋੜਾ ਰੁਕਿਓ।
ਹਾਂਜੀ ਹਾਂਜੀ, ਬੋਲੋ। ਹਾਂਜੀ।
ਵੀ ਜਿਹੜਾ ਆਪਾਂ ਕਹਿੰਦੇ ਪੰਜ ਅੰਗੂਠਾ ਲੱਗੂਗਾ, ਅੰਗੂਠੇ ਦਾ ਇੱਥੇ ਆਧਾਰ ਕਾਰਡ ਜਦੋਂ ਆਪਾਂ ਕਣਕ ਲੈਂਦੇ ਆ ਉਦੋਂ ਹੀ ਜੱਬ ਪਿਆ ਰਹਿੰਦਾ, ਕਈਆਂ ਦਾ ਲੱਗਦਾ, ਕਈਆਂ ਦਾ ਨਹੀਂ ਲੱਗਦਾ।
ਹਾਂ, ਨਹੀਂ, ਉਹ ਇੰਨਾ ਹਾਈ ਟੈਕ ਮੈਟਰੋ ਬਾਇਓਮੈਟ੍ਰਿਕ ਆਊਗਾ, ਇਹ ਥੋੜੀ ਵੀ ਇਹਨਾਂ ਕੋਲ ਉਹਦਾ ਰਾਸ਼ਨ ਕਾਰਡ, ਉਹ ਤਾਂ ਆਪਣੇ ਸਾਧੂ ਬਾਈ ਉਹਦਾ ਰਾਸ਼ਨ ਕਾਰਡ ਵਾਲਿਆਂ ਦੀ ਥੋੜੀ ਜਿਹੀ ਉਹ ਹੁੰਦੀ ਆ, ਉਹ ਕਈ ਵਾਰ ਅੰਗੂਠਾ ਕਿਸੇ ਦਾ ਘਸਿਆ ਹੁੰਦਾ
ਇਹ ਚੱਕਰ ਪਊਗਾ ਨਾ,
ਪੰਚ ਆ ਜਾਂਦੇ ਬਾਈ, ਪੰਚ ਉਹ ਵੰਡਣ ਵਾਲੇ, ਜਿਹੜੇ ਵੰਡਣ ਵਾਲੇ ਉਹ ਕਹਿੰਦੇ ਖਰਾਬ ਹੋ ਗਿਆ ਜੇ ਕਰਨ ਵਾਲੇ ਆਉਂਦੇ ਆ, ਉਹ ਕਰਦੇ ਆ ਪੰਚ।
ਤੇ ਜਾਂ ਉਹਨਾਂ ਦੀ ਵੀ ਬਦਮਾਸ਼ੀ ਹੁੰਦੀ ਕਈ ਵਾਰ। ਹਾਂ, ਉਹ ਕਈ ਵਾਰ ਉਹਨਾਂ ਦੀ ਹੁੰਦੀ ਹੈ, ਉਹ ਕਰ ਜਾਂਦੇ। ਚਲੋ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਹੁੰਦੇ ਆ ਵੀ ਉਹ ਜਾਣ ਬੁੱਝ ਕੇ।
ਵੇਖ ਲਓ ਵੀ ਕਿੰਨੇ ਆਪਣੇ ਵਿਘਨ ਪੈਂਦਾ, ਵਿਘਨ ਪੈਣ ਦੀ ਗੱਲ ਹੈ।
ਹਾਂ, ਉਹ ਕਈ ਵਾਰੀ ਹੁੰਦਾ ਜਾਂ ਤਾਂ ਨੈਟਵਰਕ ਨਹੀਂ ਆਉਂਦਾ, ਜਾਂ ਕਈ ਵਾਰ ਕਿਸੇ ਦਾ ਅੰਗੂਠਾ, ਜਿਵੇਂ ਇਹਦਾ ਅੰਗੂਠਾ ਆਉਂਦਾ ਨਹੀਂ ਹੈ, ਮੈਨੂੰ ਪਤਾ ਇਹਦਾ ਅੰਗੂਠਾ ਨਹੀਂ ਆਉਂਦਾ, ਉਹ ਆਪਣੇ ਨਾਲ ਆਹ ਚੀਜ਼ ਘਸ ਜਾਂਦੀ ਹੈ। ਪਰ ਇਹ ਨਹੀਂ, ਚਲੋ ਫਿਰ ਉਹ ਹੋਰ ਤਰੀਕਾ ਉਹਦਾ ਹੋਰ ਤਰੀਕਾ, ਕੋਈ ਗੱਲ ਨਹੀਂ, ਉਹ ਚੱਲੂਗਾ।
ਕੰਮ ਵਾਲੇ ਨਾਲ ਘਸਣੀ ਹੈ ਜੀ, ਹੈ ਨਹੀਂ ਜਿਹੜਾ ਕੰਮ ਕਰਦਾ। ਹਾਂ, ਕੋਈ ਹੋਰ ਤਰੀਕਾ ਕੱਢਣ।
ਨਹੀਂ, ਤੁਸੀਂ ਦੱਸੋ ਵੀ ਇਹ ਹਾਜ਼ਰੀ ਰਜਿਸਟਰ ਵਾਲੀ ਸਹੀ ਜਾਂ ਇਹ ਸਹੀ ਹੈ?
ਹਾਜ਼ਰੀ ਤਾਂ ਇਹ ਠੀਕ ਹੈ,
ਹਾਂ, ਨਹੀਂ, ਪੰਚ ਵਾਲੀ ਠੀਕ ਹੈ ਨਾ, ਜਿਹੜਾ
ਆ ਜਿਹੜੇ ਪੰਚ ਵਾਲੀ ਠੀਕ ਹੈ ਜੀ।
ਵਾਲੀ ਠੀਕ ਹੈ, ਪਰ ਉਹਦੇ ਵਿੱਚ ਆ ਵਿਘਨ ਪਊਗਾ, ਆ ਵਿਘਨ ਲਾਜ਼ਮੀ ਪਊਗਾ ਇਹ।
ਬੰਦਾ ਕੰਮ ਕਰੂ ਉਹਨੂੰ ਪੈਸਾ ਮਿਲੂਗਾ। ਨਹੀਂ ਨਹੀਂ ਨਹੀਂ, ਜਿਹੜਾ ਬੰਦਾ ਕੰਮ ਕਰੂ ਉਹਨੂੰ ਪੈਸਾ ਮਿਲੂਗਾ ਨਾ, ਹੋਰ ਦੇ ਖਾਤੇ 'ਚ ਨਹੀਂ ਜਾਊਗਾ। ਮਤਲਬ ਹੋਰ ਦੇ ਖਾਤੇ 'ਚ ਤਾਂ ਨਹੀਂ ਜਾਊਗਾ ਨਾ ਕੰਮ
ਇਹ ਗੱਲ ਹੈ ਨਾ
ਸਹੀ ਹੈ, ਸਹੀ ਹੈ, ਸਹੀ ਹੈ,
ਹੈ।
ਸਾਧੂ,
ਹਾਂ
ਸਹੀ ਹੈ।
ਹੁਣ ਜੇ ਤੇਰਾ ਅੰਗੂਠਾ ਨਹੀਂ ਆਉਂਦਾ, ਤੇਰੀ ਫੋਟੋ ਖਿੱਚ ਕੇ ਵਿੱਚ ਪਾ ਦੇਣਗੇ ਨਾਲ ਨਾਲ ਤੇਰਾ ਸਭ ਕੁਛ।
ਹਾਂ ਹਾਂ, ਉਹ ਸਾਰਾ ਸਾਰਾ ਸਿਸਟਮ ਤਿਆਰ ਕਰੀ ਜਾਂਦਾ।
ਉਹ ਕੌਣ ਕੌਣ ਕੀਤਾ ਹੀ ਹੁਣ ਸਰਕਾਰ ਨੇ ਯਾਰ,
ਪਰ ਮੈਂ ਠੀਕ ਹੈ ਨਾ,
ਮੈਨੂੰ 5 ਦਿਨ ਹੋ ਗਏ ਮੈਂ ਪੈਸੇ ਕਢਾਉਣ ਨੂੰ, ਮੇਰਾ ਅੰਗੂਠਾ ਨਹੀਂ ਆਉਂਦਾ ਸੀਗਾ। ਉਹ ਕਹਿੰਦਾ ਇਹ ਨਹੀਂ ਆਉਂਦਾ, ਤੂੰ ਬੈਠ ਇੱਥੇ। ਮੈਂ ਬਹਿ ਗਿਆ, ਉਹਨੇ ਮੇਰੀ ਫੋਟੋ ਖਿੱਚ ਕੇ ਤੇ ਮੈਂ ਪੈਸੇ।
ਹੋਰ ਕਿਸੇ ਨੇ ਕੋਈ ਹੈ ਕਿਸੇ ਦੇ ਦਿਮਾਗ ਮਨ 'ਚ ਕੋਈ ਸਵਾਲ ਹੈਗਾ ਇਹਦੇ ਬਾਰੇ?
ਨਹੀਂ ਨਹੀਂ,
ਠੀਕ ਹੈ, ਇਸ ਕਰਕੇ
ਇੱਕ ਮਿੰਟ 'ਚ ਪੈਸੇ ਕੱਢ ਦਿੰਦੇ।
ਇਹ ਤਾਂ ਬਹੁਤ ਵਧੀਆ ਜੀ।
ਇਹ ਦੂਜੀਆਂ ਪਾਰਟੀਆਂ ਵੱਲੋਂ ਭਰਮ ਫੈਲਾਇਆ ਜਾ ਰਿਹਾ ਵੀ ਨਰੇਗਾ ਬਦਲੇ ਨਹੀਂ, ਇਹ ਮੋਦੀ ਦੀ ਬਹੁਤ ਵਧੀਆ ਸਕੀਮ ਹੈ।
ਇਹ ਹੁਣ ਫੋਟੋ ਵੀ ਵੇਖਦੀ ਹੈ ਵਿੱਚ ਉਹਦੀ, ਅੰਗੂਠਾ ਵੀ ਨਾਲ।
ਇਸ ਕਰਕੇ ਨਾ ਇਹਦੇ 'ਚ ਇਹ ਭਰਮ ਸਿਰਫ ਨਾਂ ਬਦਲੀ ਕੀਤਾ, ਹੋਰ ਕੁਝ ਨਹੀਂ ਕੀਤਾ। ਜੇ ਕਿਸੇ ਨੂੰ ਜੀ ਰਾਮ ਜੀ, ਯਾਰ ਜੀ ਰਾਮ ਜੀ, ਆਪਾਂ ਰਾਮ ਜੀ ਵੈਸੇ ਹੀ ਕਹਿ ਦਿੰਦੇ ਆ, ਆਪਾਂ ਤੁਰੇ ਜਾਂਦੇ ਰਾਮ ਰਾਮ ਜੀ,
ਨਾ ਬਦਲੀ ਦੱਸੀ ਜਾਂਦੇ, ਖਬਰਾਂ ਵੀ ਦੱਸਦੇ ਆ ਬਹੁਤ।
ਹਾਂ ਹਾਂ,
ਅਗਰ ਉਹਨੂੰ ਜੀ ਰਾਮ ਜੀ ਲੈਣ ਤੋਂ ਕੋਈ ਪ੍ਰੋਬਲਮ ਆ ਰਹੀ ਹੈ, ਅਗਲਾ ਕਈ ਕਹਿੰਦੇ ਨਾ ਯਾਰ ਸਾਨੂੰ ਰਾਮ ਤੋਂ ਪ੍ਰੋਬਲਮ ਆ ਰਹੀ ਹੈ, ਉਹਨੂੰ ਕਹਿੰਦੇ ਜੀ ਪੂਰਾ ਨਾਂ ਲੈ ਲਾ ਤੂੰ, ਵਿਕਸਿਤ ਭਾਰਤ ਆਜੀਵਿਕਾ ਮਿਸ਼ਨ ਕਹਿੰਦੇ ਤੁਸੀਂ, ਰੋਜ਼ਗਾਰ ਆਜੀਵਿਕਾ ਮਿਸ਼ਨ ਇਹਦਾ ਨਾਂ ਹੈ, ਰੋਜ਼ਗਾਰ ਵਿਕਸਿਤ ਭਾਰਤ ਰੋਜ਼ਗਾਰ ਆਜੀਵਿਕਾ ਮਿਸ਼ਨ ਇਹਦਾ ਨਾਂ ਹੈ, ਇਹਦਾ ਗਰੰਟੀ ਹੈ, ਠੀਕ ਹੈ ਨਾ?
ਇਹ ਰਾਮ ਪਰਮਾਤਮਾ ਦਾ ਇੱਕੋ ਹੀ ਚੀਜ਼ ਹੈ, ਉਹ ਤਾਂ ਕੋਈ ਗੱਲ ਨਹੀਂ।
ਤੇ ਉਹ ਪੂਰਾ ਨਾਂ ਹੈ ਇਹਦਾ। ਇਹ ਉਹਦਾ ਇੱਕ ਵੈਸੇ ਚਲੋ ਇੱਕ ਰਾਈਮਿੰਗ ਜੁੜ ਗਈ ਵੀ ਜੀ ਰਾਮ ਜੀ ਕਹਿੰਦੇ।
ਉਹ ਤਾਂ ਕਾਨੂੰਨੀ ਤੌਰ ਤੇ ਹੋ ਗਿਆ, ਚੱਲੂ ਤਾਂ ਮਨਰੇਗਾ ਹੀ ਇਹ ਸਮਝ ਲੈ, ਚੱਲੂ ਤਾਂ ਮਨਰੇਗਾ ਹੀ ਆ।
ਹੁਣ ਕਿਸੇ ਨੂੰ ਪਤਾ ਸੀ ਪਹਿਲਾਂ ਮਨਰੇਗਾ ਤੁਹਾਨੂੰ ਪਤਾ ਹੀ ਮਹਾਤਮਾ ਗਾਂਧੀ ਦੇ ਨਾਂ ਤੇ ਸੀਗਾ?
ਨਹੀਂ
ਕਿਸੇ ਨੂੰ ਪਤਾ ਸੀ ਇਹ ਚੀਜ਼ ਦਾ?
ਕਿਸੇ ਨੂੰ ਪਤਾ ਨਹੀਂ, ਕਿਸੇ ਨੂੰ ਪਤਾ
ਮਹਾਤਮਾ ਗਾਂਧੀ ਦੇ ਨਾਂ ਤੇ MGNRA Mahatma Gandhi.
ਉਹਨਾਂ ਨਾਂ ਬਦਲਿਆ, ਨਾ ਬਦਲ,
ਉਹਨਾਂ ਨੇ ਸਿਰਫ ਨਾਂ ਬਦਲੀ ਕੀਤਾ, ਹੋਰ ਕੁਝ ਨਹੀਂ ਕੀਤਾ ਹੈਗਾ। ਬਾਕੀ ਨਾਂ ਬਦਲਣ ਦੇ ਨਾਲ ਨਾਲ ਤੁਹਾਨੂੰ ਗਾਰੰਟੀ ਵੀ ਦੇ ਦਿੱਤੀ, ਕਾਨੂੰਨ ਵੀ ਬਣਾਤਾ ਔਰ ਰੁਜ਼ਗਾਰ ਵੀ ਵਧਾਤਾ, ਪੈਸੇ ਵੀ ਵਧਾਤੇ।
ਕਾਨੂੰਨ ਬਦਲ ਗਿਆ
ਤੇ ਫਿਰ ਆਪਣੇ ਗਰੀਬਾਂ ਵਾਸਤੇ ਕੀ ਮਾੜੀ ਮਾੜੀ ਥੋੜੀ ਸਕੀਮ, ਚੰਗੀ ਸਕੀਮ ਹੈ, ਠੀਕ ਹੈ,
ਨਾਲੇ ਹਫ਼ਤੇ ਬਾਅਦ ਪੈਸੇ ਮਿਲਿਆ ਕਰਨਗੇ ਹੁਣ,
ਵਧੀਆ ਸੂਟ
ਵਧੀਆ, ਠੀਕ ਹੈ ਨਾ? ਇਸ ਕਰਕੇ ਇਹਨਾਂ ਦੇ ਇਹ ਬਿਲਕੁਲ ਭਰਮਾ ਰਹੇ ਆ ਵੀ ਇਹ ਨਰੇਗਾ ਬੰਦ ਕਰਦੇ, ਕੁਝ ਨਹੀਂ ਹੋ ਰਿਹਾ, ਠੀਕ ਹੈ ਨਾ?
ਹਫ਼ਤੇ ਬਾਅਦ ਪੈਸੇ ਮਿਲਦੇ।
ਕਹਿੰਦੀ ਵਧੀਆ ਕੰਮ ਵਧੀਆ ਹੋ ਜਾ, ਠੀਕ ਹੈ। ਚਲੋ ਇੰਨਾ ਕੁ ਸੀਗਾ ਮੇਰੀ, ਮੈਂ ਕਿਹਾ ਚਲੋ ਤੁਸੀਂ ਹੁਣ ਇਕੱਠੇ ਬੈਠੇ ਆ ਹੈ
ਬਈ। ਪ੍ਰੋਪੋਗੰਡਾ ਤਾਂ ਕਰਨਾ ਕਰਨਾ ਹੀ ਹੈ, ਕੋਈ ਵੀ ਪਾਰਟੀ ਹੈ।
ਨਹੀਂ, ਕਰਨੀ ਚਾਹੀਦੀ ਜੀ।
ਪ੍ਰੋਪਰ ਉਹਦਾ ਕਰਨ।